ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਨੂੰ low tunel ਦੀ ਪੂਰੀ ਵੀਡੀਓ ਦਿਖਾਵਾਂਗੇ। ਇਹ ਜਿੰਨੀ low tunel ਅਸੀਂ ਪਾਵਾਂਗੇ, ਸਾਰੀ ਅਗੇਤੀਆਂ ਸਬਜ਼ੀਆਂ, ਕੱਦੂ, ਤੋਰੀ ਤੇ ਖੀਰੇ ਦੇ ਉੱਤੇ ਪਾਵਾਂਗੇ। ਸਭ ਤੋਂ ਪਹਿਲਾਂ ਇਹ ਲੋਹੇ ਦੀਆਂ ਸਟਿੱਕ ਨੂੰ ਅਸੀਂ ਦੋ ਦੋ ਕਰਮ ਦੀ ਦੂਰੀ ਬਣਾ ਕੇ ਰੱਖਤਾ। ਜਿੱਥੇ ਰੱਖਿਆ ਹੋਇਆ ਉੱਥੋਂ ਹੀ ਅਸੀਂ ਉਹਨੂੰ ਬੈਂਡ ਕਰਾਂਗੇ ਪੇਪਰ ਪਾਉਣ ਤੋਂ ਪਹਿਲਾਂ। ਤੇ ਇਹਦਾ ਤਰੀਕਾ ਇਹ ਹੈ ਵੀ ਵੱਟ ਦੀ ਜਿੰਨੀ ਚੌੜਾਈ ਹੋਈ, ਉਸ ਹਿਸਾਬ ਨਾਲ ਫੜ ਕੇ ਬੈਂਡ ਕਰ ਦਿੱਤਾ। ਜਿਹੜੀ ਵੱਟ ਦੇ ਉੱਤੇ ਸਟਿੱਕ ਲੱਗ ਰਹੀ ਹੈ, ਉਸ ਦੀ ਲੰਬਾਈ ਇੱਕ ਕਨਾਲ ਦੇ ਬਰਾਬਰ, ਯਾਨੀ ਕਿ 4 40 ਕਰਮਾਂ ਲੰਬਾਈ ਹੈ। ਤੇ ਉਹੋ ਜਿਹੀਆਂ ਅਸੀਂ ਚਾਰ ਵੱਟਾਂ ਬਣਾਈਆਂ ਵੀਆਂ। ਤੇ ਇਹ ਸਟਿੱਕ ਦੀ ਲੰਬਾਈ ਹੁੰਦੀ ਹੈ 4 ਫੁੱਟ, 6 ਫੁੱਟ ਦੇ ਵਿੱਚ ਵੀ ਮਿਲਦੀ ਹੈ, ਪਰ ਅਸੀਂ ਵੱਟਾਂ ਦੇ ਅਨੁਸਾਰ ਅਸੀਂ 4 ਫੁੱਟ ਦੀ ਹੀ ਲਈ। ਸਟਿੱਕਾਂ ਨੂੰ ਬੈਂਡ ਕਰਕੇ ਪਹਿਲਾਂ ਰੱਖਿਆ ਜਾਂਦਾ ਤਾਂ ਕਿ ਫਿਰ ਪੇਪਰ ਪਾਉਣਾ ਸੌਖਾ ਰਹੇ। ਨਾਲ ਦੀ ਨਾਲ ਕਰਨ ਨਾਲ ਬੰਦਾ ਦੋਵੇਂ ਪਾਸੇ ਬਹੁਤ ਉਲਝਦਾ। ਸਟਿੱਕਾਂ ਹੁੰਦੀਆਂ ਤਾਂ ਲੋਹੇ ਦੀਆਂ, ਪਰ ਅਸੀਂ ਇਸ ਵਿੱਚ ਇੱਕ ਤਕਨੀਕ ਵਰਤੀ। ਅਸੀਂ ਲੋਹੇ ਨੂੰ ਜੰਗਾਲ ਲੱਗਣ ਤੋਂ ਬਚਾਉਣ ਲਈ ਇਸ ਦੇ ਉੱਪਰ ਟੇਪ ਲਗਾਤੀ ਤਾਂ ਕਿ ਸਾਡੀ ਇਹ ਸਟਿੱਕ ਅਗਲੇ ਸਾਲ ਵੀ ਕੰਮ ਆ ਸਕੇ। ਜਿਹੜਾ ਅਸੀਂ ਉੱਪਰ ਪੇਪਰ ਪਾ ਰਹੇ ਹਾਂ, ਇਹਦੀ ਲੰਬਾਈ ਅਸੀਂ ਵੱਟ ਦੇ ਅਨੁਸਾਰ ਰੱਖਾਂਗੇ। ਜਿਹੜੀ ਇਹਦੀ ਚੌੜਾਈ ਹੈ, ਉਹ 4 ਫੁੱਟ ਦੀ ਹੈ। ਪੇਪਰ ਪਾਉਣ ਤੋਂ ਪਹਿਲਾਂ ਵੱਟ ਦੇ ਦੋਵੇਂ ਸਿਰੇ 'ਤੇ ਇੱਕ ਕਿੱਲੇ ਗੱਡੇ ਜਾਂਦੇ ਆ ਤਾਂ ਕਿ ਪੇਪਰ ਨੂੰ ਖਿੱਚਣਾ ਸੌਖਾ ਰਹੇ। ਪੇਪਰ ਨੂੰ ਚੰਗੇ ਤਰੀਕੇ ਨਾਲ ਬੰਨ੍ਹ ਕੇ, ਇਹ ਜਦੋਂ ਆਪਾਂ ਬਾਜ਼ਾਰ 'ਚੋਂ ਲਿਆਉਣੇ ਆ ਤਾਂ ਇਹ ਦੂਹਰਾ ਹੁੰਦਾ ਅਤੇ ਇਹਨੂੰ ਕਿਹਰਾ ਕੀਤਾ ਜਾਂਦਾ। ਇਹ ਅਸੀਂ ਚੱਪਣ ਟਿੰਡੋ 'ਚੋਂ ਲਾਏ ਸੀ, ਇਹ ਵੀ ਅੱਜ 8-9 ਦਿਨ ਹੋ ਗਏ, ਹੁਣ ਉੱਗਰ ਰਹੇ ਆ। ਪੇਪਰ ਨੂੰ ਪਾਉਣਾ ਇਕੱਲੇ ਬੰਦੇ ਦਾ ਕੰਮ ਤਾਂ ਹੈ ਨਹੀਂ। ਪੇਪਰ ਦੇ ਸਭ ਤੋਂ ਪਹਿਲਾਂ ਇੱਕ ਸਾਈਡ ਨੂੰ ਫੜ ਕੇ ਜਿੱਥੇ ਆਪਾਂ ਸਟਿੱਕ ਲਗਾਈ ਸੀ, ਉਹਦੇ ਬਰਾਬਰ ਮਿੱਟੀ ਪਾਤੀ। ਮਿੱਟੀ ਪਾਉਣ ਦਾ ਇੱਕ ਫਾਇਦਾ ਇਹ ਹੈ ਵੀ ਇਹਨਾਂ ਵਿੱਚ ਜਿਹੜੇ ਵਲ ਹੁੰਦੇ ਆ, ਉਹ ਕੱਢਣੇ ਸੌਖੇ ਹੋ ਜਾਂਦੇ ਆ ਤੇ ਦੂਜੀ ਸਾਈਡ ਮਿੱਟੀ ਲਾਉਣੀ ਉਨੀ ਹੀ ਆਸਾਨ ਰਹਿੰਦੀ ਹੈ। ਅਸੀਂ ਇੱਕ ਕਨਾਲ ਦਾ ਅਨੁਮਾਨ ਲਾ ਕੇ ਚਾਰ ਵੱਟਾਂ ਦਾ 15 ਕਿੱਲੋ ਪੇਪਰ ਲੈ ਕੇ ਆਏ ਸੀ। Low tunel ਦਾ ਇੱਕ ਫਾਰਮੂਲਾ ਤਾਂ ਇਹ ਹੈ ਵੀ ਇਸ ਨੂੰ ਗਰਮੈਸ਼ ਚਾਹੀਦੀ ਹੈ ਬੀਜ ਨੂੰ ਉੱਗਣ ਵਾਸਤੇ। ਜਦੋਂ ਬੀਜ ਅੱਛੇ ਤਰੀਕੇ ਨਾਲ ਜਰਮੀਨੇਸ਼ਨ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਇਹ ਕੋਰੇ ਤੋਂ ਬਚ ਜਾਂਦੀ ਹੈ ਵੱਲ। ਪਹਿਲਾਂ ਇੱਕ ਸਾਈਡ ਪੂਰੀ ਅੱਛੇ ਤਰੀਕੇ ਨਾਲ ਪੱਕੀ ਕਰਤੀ ਤਾਂ ਕਿ ਇਹਦੇ ਵਿੱਚ ਹਵਾ ਨਾ ਜਾ ਸਕੇ। ਜਦੋਂ ਆਪਾਂ ਪੇਪਰ ਨੂੰ ਖੋਲ੍ਹਦੇ ਹਾਂ ਤਾਂ ਇਹਦੇ ਵਿੱਚ ਥੋੜ੍ਹੇ ਵਲ ਪੈ ਜਾਂਦੇ ਆ ਅਤੇ ਵਲ ਇਸ ਤਰੀਕੇ ਨਾਲ ਕੱਢੋ ਵੀ ਪੇਪਰ ਪਾਟੇ ਨਾ, ਤਾਂ ਕਿ ਆਪਾਂ ਅੱਗੇ ਵੀ ਕਿਤੇ ਹੋਰ ਜਗ੍ਹਾ ਵਰਤਿਆ ਜਾ ਸਕੇ। ਇਸ ਪਾਰਟ ਵਿੱਚ ਅਸੀਂ ਸਿਰਫ ਤੁਹਾਨੂੰ ਦੋ ਵੱਟਾਂ ਹੀ ਟਨਲ ਦੀਆਂ ਲੱਗੀਆਂ ਦਿਖਾਵਾਂਗੇ। ਤੇ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। Thank you, ਧੰਨਵਾਦ।